Rajpura ਵਿਖੇ ਐਚਐਸਓ ਕਿਰਪਾਲ ਸਿੰਘ ਮੋਹੀ ਅਤੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦੀ ਅਗਵਾਈ ਵਿੱਚ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਬਾਈਕ ਸਵਾਰਾਂ ਨੂੰ ਪੰਜ ਸੌ ਹੈਲਮਟ ਵੰਡੇ ਗਏ। ਇਸ ਮੌਕੇ ਤੇ ਐਸਐਚਓ ਕਿਰਪਾਲ ਸਿੰਘ ਮੋਹੀ ਅਤੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਬਾਈਕ ਸਵਾਰ ਅਕਸਰ ਹੀ ਸੜਕ ਤੇ ਜਾਂਦੇ ਸਮੇਂ helmet ਨਹੀਂ ਪਾਉਂਦੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ helmet ਹੈ ਤਾਂ ਸਾਡੀ ਜ਼ਿੰਦਗੀ ਹੈ।
ਮੈਂ ਇੰਸਪੈਕਟਰ ਕਿਰਪਾਲ ਸਿੰਘ, ਐਸਐਚਓ ਸਿਟੀ, ਤੇ ਮੇਰੇ ਟ੍ਰੈਫਿਕ ਇੰਚਾਰਜ ਨੇ ਜਿਹੜੇ ਗੁਰਬਚਨ ਜੀ। ਤੇ ਜਿਹੜੀ ਮਤਲਬ ਰੋਡ ਸੇਫਟੀ ਦੇ ਤਹਿਤ ਅਸੀਂ ਪੰਜ ਸੌ helmet ਹੈ ਜਿਹੜੇ ਅੱਜ ਉਹ ਹਰ ਇੱਕ ਬੰਦੇ ਨੂੰ ਵੰਡੇ ਆ ਤੇ ਉਹਨਾਂ ਨੂੰ ਨਸੀਹਤ ਦਿੱਤੀ ਆ ਵੀ ਜੇ helmet ਪਾ ਕੇ ਰੱਖੋਗੇ ਤੇ ਬਹੁਤ ਤੁਹਾਡਾ ਬਚਾਅ ਹੋ ਸਕਦਾ ਹੈ। ਠੀਕ ਹੈ ਜੀ, helmet ਦਾ ਬਹੁਤ ਵੱਡਾ ਮਤਲਬ ਯੋਗਦਾਨ ਹੁੰਦਾ ਜੋ ਟ੍ਰੈਫਿਕ ਦੇ ਵਿੱਚ ਆਪਣੇ ਜਿੰਨੇ ਛੋਟੇ ਵਹੀਕਲ ਚੱਲਦੇ ਆ ਨਾ, ਉਹਨਾਂ ਜੇ ਆਪਣਾ ਕੋਈ ਚੀਜ਼ ਬਚਾਅ ਕਰਦੀ ਆ ਤਾਂ ਇੱਕ helmet ਹੀ ਹੈ ਜਿਹੜਾ ਆਪਣੇ ਸਿਰ ਦਾ ਬਚਾਅ ਕਰਦਾ ਹੈ। ਓਕੇ।
ਸਰ, ਤੁਸੀਂ ਤਾਂ ਆਪਣਾ ਫਰਜ਼ ਪੂਰਾ ਕਰਦੇ ਆ, ਪਰ ਲੋਕੀ ਇਹ helmet ਘਰ ਲੈ ਜਾ ਕੇ ਲੈ ਜਾਂਦੇ ਹੈ ਨਾ, ਉਸ ਤੋਂ ਬਾਅਦ ਫਿਰ ਪੁਲਿਸ ਉਹੀ ਚਲਾਨ ਕੱਟਦੀ ਹੈ, ਮਾਰਕੀਟ ਕਰਦੇ ਹੈ। ਲੋਕਾਂ ਨੂੰ ਅਪੀਲ ਕਿਆ ਕਰਦੇ ਹੋ ਕਿ ਉਹਨਾਂ ਨੂੰ ਵੀ ਇਹ ਵਰਤੋਂ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ?
ਨਹੀਂ, ਦੇਖੋ ਜੀ, ਜਿਹੜਾ ਹੁਣ ਜਿਹੜਾ ਆਪਾਂ free helmet ਵੰਡ ਰਹੇ ਆ ਜਾਂ ਫ੍ਰੀ ਕੰਪਨੀਆਂ ਉਹਦੇ ਸਹਿਯੋਗ ਨਾਲ, ਉਹ ਇਹੀ ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਪਾਉਣਾ ਬਹੁਤ ਜ਼ਰੂਰੀ ਆ। ਠੀਕ ਹੈ ਨਾ? ਕਈ ਲੈ ਨਹੀਂ ਸਕਦੇ, ਉਹ ਨਹੀਂ ਲੈਂਦੇ, ਅਗਲਾ ਕਹਿੰਦਾ ਪੰਜ ਛੇ ਸੌ ਦਾ helmet ਹੈ, ਕੌਣ ਲਊਗਾ? ਉਹ ਇਹਨਾਂ ਦਾ ਕਾਰਨ ਇਹੀ ਆ ਵੀ ਉਹਨਾਂ ਦੀ ਆਦਤ ਬਣਾਉਣ ਲਈ ਆਦਤ ਬਣਾਉਣ ਲਈ ਹੀ ਅਸੀਂ ਦੇ ਰਹੇ ਹਾਂ ਜੀ ਉਹਨਾਂ ਨੂੰ।
ਸਰ, ਇਸ ਨਹੀਂ ਲੱਗਦਾ ਵੀ ਇਸ ਦਾ ਕੋਈ ਜਾਗਰੂਕ ਕੈਂਪ ਲਾਉਣਾ ਚਾਹੀਦਾ ਹੈ ਕੋਈ ਵੱਡੀ ਪੱਧਰ ਤੇ?
ਨਹੀਂ, ਲੱਗਦੇ ਆ ਜੀ, ਬਹੁਤ ਕੈਂਪ ਵੀ ਲਾਉਂਦੇ ਆ ਅਸੀਂ, ਸਾਰੇ ਰੋਡ ਸੇਫਟੀ ਕੈਂਪ ਲਾਉਂਦੇ ਆ, ਉਹ ਕਾਫੀ ਕੈਂਪ ਲੱਗਦੇ ਆ ਤੇ ਉਹਦੇ ਤਹਿਤ ਵੀ ਅਹ, ਤੁਸੀਂ ਦੇਖਦੇ ਹੀ ਹੋ ਕਿੰਨੇ ਰਾਜਪੁਰੇ ਪਿਛਲੇ ਵਾਰੀ ਵੀ ਲੱਗਿਆ, ਮੈਨੂੰ ਲੱਗਦਾ ਪਿਛਲੇ ਹਫਤੇ ਲੱਗਿਆ, ਸਕੂਲਾਂ 'ਚ ਲਾਉਂਦੇ ਆ, ਅੱਜ ਵੀ ਸਕੂਲ 'ਚ ਲਗਾਇਆ ਜੀ, ਤੇ ਅੱਡ ਅੱਡ ਲੱਗਦੇ ਆ।
ਅੱਜ ਵੀ ਸਕੂਲ 'ਚ ਲਗਾਏ
ਸਰ, ਤੁਸੀਂ ਕਹਿ ਦਿੱਤਾ ਕਿ ਪੰਜ ਸੌ ਰੁਪਏ ਦਾ helmet ਆਉਂਦਾ ਤੇ ਲੋਕੀ ਖਰੀਦਦੇ ਨਹੀਂ ਹੈ, ਤਾਂ ਜ਼ਿੰਦਗੀ ਤੋਂ ਅਹ, ਜ਼ਿਆਦਾ ਅਨਮੋਲ ਤਾਂ ਕੋਈ ਚੀਜ਼ ਹੈ ਨਹੀਂ।
ਨਹੀਂ, ਦੇਖੋ ਜੀ, ਤੁਸੀਂ ਆਪ ਸਮਝਦਾਰ ਹੋ, ਜਿੱਥੇ ਮੈਂ ਰਹਿੰਦਾ ਇੱਥੇ ਹੀ ਤੁਸੀਂ ਰਹਿੰਦੇ ਹੋ, ਤੁਸੀਂ ਸਾਰੇ ਵਾਕਫ ਹੋ ਇਸ ਚੀਜ਼ ਤੋਂ। ਸਾਡੇ ਜਿਹੜਾ ਮਤਲਬ ਕਿਸੇ ਨੂੰ ਕਿਸੇ ਚੀਜ਼ ਦੀ ਆਦਤ ਬਣਾਉਣੀ ਨਾ, ਉਹ ਸਾਨੂੰ ਪਹਿਲਾਂ ਅੱਗੇ ਆਪਾਂ ਕਦਮ ਰੱਖਣਾ ਪੈਂਦਾ।
ਅਸੀਂ ਅੱਜ Rajpura ਵਿਖੇ helmet ਫ੍ਰੀ ਵੰਡ ਰਹੇ ਹਾਂ ਜੀ, ਜਿਹਦੇ ਤੇ ਲੋਕਾਂ ਦੇ ਰੋਡ ਤੇ ਰੋਡ ਤੇ ਚਲਦੇ ਸਮੇਂ ਰੋਡ ਸੇਫਟੀ ਦਾ ਮਤਲਬ ਕਿ ਜਿੱਥੇ ਕਿ ਉਹਨਾਂ ਦੇ ਸਿਰ ਤੇ ਸੱਟ ਨਾ ਲੱਗੇ, ਤੇ ਇਸ ਕਰਕੇ ਅਸੀਂ ਪਿੱਛੇ ਵੀ ਚਾਰ ਕੈਂਪ ਲਗਾਏ ਸੀਗੇ ਜੀ ਆਈਟੀਆਈ ਚੌਂਕ ਵਿਖੇ। ਇੱਕ ਤੋਂ ਜਨਵਰੀ ਤੋਂ ਲੈ ਕੇ ਜੀ ਅਸੀਂ ਪੂਰਾ ਮਹੀਨਾ ਇੱਕ ਵੰਡੇ ਆ। ਅੱਜ ਵੀ ਅਸੀਂ ਹੁਣ ਲਗਾਤਾਰ ਇੱਕ ਮੰਥ ਵੰਡਾਂਗੇ ਜੀ। ਸਾਡੇ ਐਸਐਚਓ ਸਾਹਿਬ ਜਦੋਂ ਥਾਣਾ ਸਿਟੀ Rajpura ਵਿੱਚ ਲੱਗੇ ਨੇ, ਅਸੀਂ ਜਿੱਦਾਂ ਉਹ ਵਨ ਵੇ ਹੋ ਗਿਆ, ਚੌਂਕਾਂ ਦੇ ਵਿੱਚ ਟ੍ਰਿਪਲ ਰਾਈਡਿੰਗ ਹੋ ਗਈ, ਵਿਦਆਊਟ helmet ਹੋ ਗਈ, ਫਿਰ ਜਿੱਦਾਂ ਕਿ ਜੀ ਸਾਡੇ ਸਲੈਂਸਰ ਵਾਲੇ, ਬੁਲਟ ਸਲੈਂਸਰ ਵਾਲੇ ਹੋ ਗਏ, ਤੇ ਇਹ ਕਿ ਜਿਹੜੀ ਵਾਰਦਾਤ ਹੁੰਦੀ ਹੈ ਉਹ ਵਿਦਆਊਟ ਨੰਬਰ ਪਲੇਟ ਕਰਦੇ ਆ। ਸਾਡੇ ਐਸਐਚਓ ਐਸਐਚਓ ਸਿਟੀ ਨੇ ਸਾਨੂੰ ਹਦਾਇਤ ਕੀਤੀ ਹੋਈ ਹੈ, ਅਸੀਂ ਵੱਖ ਵੱਖ ਜਗ੍ਹਾ ਤੇ ਨਾਕੇ ਲਗਾ ਕੇ ਅਸੀਂ ਚਲਾਨ ਵੀ ਕਰਦੇ ਹਾਂ ਤੇ ਉਹਨਾਂ ਦੀ ਚੈਕਿੰਗ ਦੌਰਾਨ ਤੇ ਉਹਨਾਂ ਦੇ helmet ਵੀ ਅਸੀਂ ਫ੍ਰੀ ਵੰਡ ਰਹੇ ਹਾਂ, ਤੇ ਇਸੇ ਕਰਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਆਪਣਾ helmet ਸਿਰ ਤੇ ਪਾ ਕੇ ਰੱਖਣਾ ਜੀ।
ਸਰ, ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ, ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲਾਂ ਆਉਂਦੀਆਂ ਜਿਹੜੀ ਤੁਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਉਹ ਚੀਜ਼ ਪ੍ਰੋਵਾਈਡ ਕੀਤੀ ਜਾਵੇ?
ਹੈਲੋ।
ਦੇਖੋ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਮਾਧਿਅਮ ਰਾਹੀਂ ਮੈਂ ਇੱਕ ਅਪੀਲ ਕਰਦਾ ਜੀ ਕਿ ਜਿਹੜੇ ਇੱਥੇ ਗਗਨ ਚੌਂਕ ਤੋਂ ਲੈ ਕੇ ਦੁਰਗਾ ਮੰਦਿਰ ਬੱਤੀਆਂ ਤੱਕ ਲੋਕ ਜਿਹੜੇ ਨਾ ਆਪਣੇ ਵਹੀਕਲ ਹੈ ਜੀ ਸੜਕ ਤੇ ਖੜੇ ਕਰਕੇ ਚਲੇ ਜਾਂਦੇ ਨੇ। ਸਾਡੇ ਕੋਲ ਈ ਚਲਾਨ ਮਸ਼ੀਨ ਆ ਗਈ ਹੈ ਜੀ। ਅਸੀਂ ਉਹਨਾਂ ਦਾ ਨੰਬਰ ਕਲਿੱਕ ਕਰਦੇ ਹਾਂ ਤੇ ਉਹਨਾਂ ਦੇ ਨੰਬਰ ਤੇ ਸਾਡਾ ਚਲਾਨ ਚਲਾ ਜਾਂਦਾ, ਜਿਸ ਤੇ ਉਹ ਉਹਨਾਂ ਨੂੰ ਪੰਜ ਸੌ ਰੁਪਏ ਦਾ ਚਲਾਨ ਭਰਨਾ ਪੈਂਦਾ। ਲੇਕਿਨ ਸਾਡਾ ਚਲਾਨ ਕਰਨਾ ਸਾਡਾ ਉਹ ਨਹੀਂ ਹੈਗਾ ਕਿ ਮਕਸਦ ਨਹੀਂ ਹੈ ਕਿ ਅਸੀਂ ਚਲਾਨ ਕਰੀਏ ਲੋਕਾਂ ਦੇ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਜਿਹੜਾ ਆਪਣਾ ਵਹੀਕਲ ਹੈ, ਸਾਡੇ ਟਾਹਲੀ ਵਾਲੇ ਚੌਂਕ ਦੇ ਨੇੜੇ ਪਾਰਕਿੰਗ ਬਣੀ ਹੈ ਪਿੱਛੇ ਦਫ਼ਤਰ ਦੇ ਬੈਕ ਸਾਈਡ ਤੇ, ਤੇ ਉੱਥੇ ਪਾਰਕਿੰਗ 'ਚ ਹੀ ਆਪਣਾ ਵਹੀਕਲ ਖੜਾ ਕਰਕੇ ਜਾਣ ਤੇ ਆਪਣਾ ਬਾਜ਼ਾਰ ਦੇ ਵਿੱਚ ਜਾਣ, ਤੇ ਪਾਰਕਿੰਗ ਫ੍ਰੀ ਹੈ ਜੀ ਟੋਟਲ, ਤੇ helmet ਵੀ ਅਸੀਂ ਫ੍ਰੀ ਦੇ ਰਹੇ ਹਾਂ। ਤੇ ਅਸੀਂ ਅੱਜ ਸਕੂਲ ਦੇ ਵਿੱਚ ਵੀ ਜਾਗਰੂਕ ਕੈਂਪ ਲਾਉਂਦੇ ਹਾਂ। ਅਠਾਰਾਂ ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਨੇ, ਉਹ ਮਾਂ-ਬਾਪ ਨੂੰ ਚਾਹੀਦਾ ਕਿ ਉਹਨਾਂ ਨੂੰ ਬਿਲਕੁਲ ਵੀ ਆਪਣਾ ਵਹੀਕਲ ਨਹੀਂ ਦੇਣਾ ਹੈਗਾ ਵਿਦਆਊਟ, ਕਿਉਂਕਿ ਉਹਨਾਂ ਕੋਲ ਲਾਇਸੈਂਸ ਨਹੀਂ ਹੈ। ਵਿਦਆਊਟ ਲਾਇਸੈਂਸ ਅੱਗੇ ਆ ਜਾਓ ਜੀ। ਜਿਹੜੇ ਕਿ ਵਹੀਕਲ ਨੇ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਪ੍ਰੋਪਰ ਤੌਰ ਤੇ, ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਕਿਸੇ ਵੀ ਵਹੀਕਲ ਨੇ ਓਵਰਲੋਡਿੰਗ ਬੱਚੇ ਨਹੀਂ ਬਿਠਾਣੇ, ਤੇ ਉਹਨਾਂ ਦੇ ਕਾਗਜ਼ਾਤ ਜਿੱਦਾਂ ਕਿ ਫਿਟਨੈਸ ਹੋ ਗਿਆ, ਇੰਸ਼ੋਰੈਂਸ ਹੋ ਗਈ, ਸਪੀਡ ਗਵਰਨਰ ਹੋ ਗਿਆ, ਤੇ ਉਹਨਾਂ ਕੈਮਰਾ ਹੋ ਗਿਆ ਜੀ, ਫੀਮੇਲ ਅਟੈਂਡੈਂਟ ਹੋ ਗਈ, ਇਹ ਸਾਰੀ ਚੀਜ਼ਾਂ, ਯੈਲੋ ਕਲਰ ਹੋ ਗਿਆ, ਇਹ ਸਾਰੀ ਚੀਜ਼ ਜਿਹੜੀ ਹੈ ਉਹਨਾਂ ਨੂੰ ਰੱਖਣੀ ਚਾਹੀਦੀ ਹੈ। ਮਾਨਯੋਗ ਐਸਡੀਐਮ ਸਾਹਿਬ ਨੇ, ਡੀਓ ਸਾਹਿਬ ਨੇ ਵੀ ਮੀਟਿੰਗ ਲਈ ਹੈ, ਤੇ ਸ- ਅਸੀਂ ਫੇਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਟ੍ਰੈਫਿਕ ਇੰਚਾਰਜ Rajpura ਹੋਣ ਦੇ ਨਾਤੇ ਮੈਂ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਆਪਣੇ ਜਿਹੜੇ ਬੱਚੇ ਨੂੰ ਉਸ ਵਹੀਕਲ 'ਚ ਭੇਜਿਆ ਜਾਵੇ ਜਿਹਦੇ ਕਾਗਜ਼ਾਤ ਪੂਰੇ ਹੋਣ, ਤੇ ਇਦਾਂ ਨਾ ਕਿ ਉਹ ਜਾਂ ਤਾਂ ਜੋ ਆਪਣਾ ਬੱਚਾ ਘਰ ਤੋਂ ਸੁਰੱਖਿਅਤ ਆਵੇ ਔਰ ਘਰ ਤੱਕ ਸੁਰੱਖਿਅਤ ਹੀ ਪਹੁੰਚ ਸਕੇ।
ਸਰ, ਜੇ ਕੋਈ ਫੜਿਆ ਜਾਂਦਾ ਹੈ ਕਿ ਜਿਹੜੀਆਂ ਤੁਸੀਂ ਇਹ ਗੱਲਾਂ ਦੱਸੀਆਂ, ਤਾਂ ਕਿਆ ਤੁਸੀਂ ਕਾਰਵਾਈ ਕਰੋਗੇ?
ਦੇਖੋ, ਜੋ ਵੀ ਉਹਦੀ ਕਮੀ ਵਹੀਕਲ ਦੀ ਕਮੀ ਨਿਕਲਦੀ ਹੈ, ਜਿੱਦਾਂ ਕਿ ਇੰਸ਼ੋਰੈਂਸ ਨਹੀਂ ਹੁੰਦੀ, ਫਿਟਨੈਸ ਨਹੀਂ ਹੁੰਦੀ, ਜਿਹੜੇ ਫਿਟਨੈਸ ਨਹੀਂ ਹੁੰਦੀ ਅਸੀਂ ਬਾਉਂਡ ਕਰ ਦਿੰਦੇ ਹਾਂ ਦੋ ਸੌ ਸੱਤ ਅੰਡਰ ਸੈਕਸ਼ਨ ਦੋ ਸੌ ਸੱਤ ਦੇ ਤਹਿਤ। ਜੇ ਉਹਦੇ ਵਿਦਆਊਟ ਬੀਮਾ ਹੈ, ਉਹਦਾ ਚਲਾਨ ਕਰ ਦਿੰਦੇ ਆ, ਲੇਕਿਨ ਉਹ ਚਲਾਨ ਮਹਿੰਗੇ ਨੇ। ਇਹ ਚਲਾਨਾਂ ਤੋਂ ਬਚਣ ਲਈ ਕੋਈ ਇੰਸ਼ੋਰੈਂਸ ਮਹਿੰਗੀ ਨਹੀਂ ਹੈਗੀ।
ਸਰ, ਇਸ ਤਰ੍ਹਾਂ ਨਹੀਂ ਹੈਗਾ ਵੀ ਜਿਹੜੇ ਮਾਲਕ ਹੈਗੇ ਆ, ਉਹਨਾਂ ਨੂੰ ਵੀ ਕੀਤੀ ਜਾਵੇ?
ਮਾਨਯੋਗ ਐਸਡੀਐਮ ਸਾਹਿਬ Rajpura ਨੇ ਸਾਰੇ ਸਕੂਲਾਂ ਦੇ ਉਹਨਾਂ ਨੂੰ ਇਕੱਠੇ ਕਰਕੇ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਵਹੀਕਲ ਨੇ ਵਾਲੇ ਵਾਲ- ਮਾਲ ਵਹੀਕਲ ਵਾਲੇ ਮਾਲਕ ਨੇ ਉਹਨਾਂ ਨੂੰ ਲਿਖ ਕੇ ਦਿਓ, ਉਹ ਅੰਦਰ ਸਕੂਲ ਦੇ ਅੰਦਰ ਕਰੋ ਗੱਡੀਆਂ ਨੂੰ, ਔਰ ਉਹਨਾਂ ਨੂੰ ਕਰਨਾ ਵੀ ਚਾਹੀਦਾ। ਫਿਰ ਜਦ ਸਕੂਲ ਲਿਖ ਕੇ ਦੇਣਗੇ ਤਾਂ ਹੀ ਉਹਨਾਂ ਨੂੰ ਪਰਮਿਟ ਮਿਲਣਗੇ।
तो ये एक छोटी सी ड्राइव चलाएं जिसमें हम लोगों ने अप्रोक्सीमेटली हजार हेलमेट्स हैं जो सिटी में पहनाएं। ये ना हो कि आज हम उनको दे रहे हैं तो वो आगे इसको ऑर्गेनाइज ना करें, घर पे रख दे। जैसे आप लोगों ने सुना ही, बोला ही है एस एस ओ साहब ने कि इसको पहनना है। हम सबको ये बोल रहे हैं, रिक्वेस्ट कर रहे हैं कि पहने, because accidents इतने हो रहे हैं कि वो पहनते नहीं है। और सिर्फ एक ब्रेन ऐसी चीज है, सिर ऐसी चीज है जिसपे चोट लग गई तो शायद आपकी हेल्थ, आप रहो ही ना। तो सेफ्टी मेजर में चंडीगढ़ में बहुत सेफ्टी है। मैं रिक्वेस्ट करता हूं Rajpura में जो भी रेजिडेंट्स हैं, जो जो भी लोग रहते हैं, इवन प्रेस या पुलिस वाले सख्ती से बरते, because अगर helmet नहीं है तो जिंदगी नहीं है।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।